ਹਾਂਜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਗਰ ਸਭਰਾ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਦਾਸ ਦੀ ਦੁਕਾਨ ਹੈ ਇਸੇ ਨਗਰ ਦੇ ਵਿੱਚ, ਆਪਣੀ ਕਿਰਤ ਹੈ ਮੇਰੀ ਗੁਰੂ ਦੀ ਮਿਹਰ ਦੇ ਨਾਲ। ਇਹ ਪਰਿਵਾਰ ਵੱਲੇ ਆਏ ਆ ਜੀ। ਇਹ ਹੁਣੇ ਮੇਰੇ ਕੋਲੇ ਪਰਿਵਾਰ ਗਿਆ ਸੀ ਦੁਕਾਨ ਤੇ। ਇਹ ਇਹਨਾਂ ਦੀ ਛੱਤ ਹੈ ਜੀ, ਜਿਹੜੀ ਕਾਨਿਆਂ ਦੀ ਛੱਤ, ਜਿਹੜੀ ਆਪਾਂ ਛੰਨ ਕਹਿ ਦਿੰਨੇ ਆ ਪੰਜਾਬੀ ਦੇ ਵਿੱਚ। ਤੇ ਇਹ ਥੋੜਾ ਜਿਹਾ ਰੈਣ ਬਸੇਰਾ ਜਿਹੜਾ ਜਿੱਥੇ ਆਪਣਾ ਨਿਰਵਾਹ ਕਰਦੇ ਨੇ, ਗੁਜ਼ਾਰਾ ਕਰਦੇ ਨੇ। ਇਹ ਵੀਰ ਦਾ ਨਾਂ ਹਰਪਿੰਦਰ ਸਿੰਘ ਆ, ਮਿਸਤਰੀ ਆ ਜੀ। ਨਾਲ ਇਹਨਾਂ ਦੇ ਘਰ ਦੇ ਲੰਮੇ ਪਏ ਹੋਏ ਨੇ। ਕੀ ਨਾਂ ਵੀਰ ਜੀ ਇਹਨਾਂ ਦਾ?
ਸਰਨਜੀਤ ਕੌਰ।
ਸ਼ਰਨਜੀਤ ਕੌਰ। ਇਹਨਾਂ ਤੇ ਨਾ ਸੰਗਤ ਜੀ ਤਿੰਨ ਆਪਰੇਸ਼ਨ ਪਹਿਲਾਂ ਵੀ ਹੋਏ ਨੇ। ਅਪੈਂਡਿਕਸ ਦਾ ਆਪਰੇਸ਼ਨ ਹੋਇਆ, ਇਹਨਾਂ ਦੇ ਬੱਚੇਦਾਨੀ ਦੇ ਵਿੱਚ ਪ੍ਰੋਬਲਮ ਸੀ, ਰਸੌਲੀ ਸੀ, ਉਹਦਾ ਆਪਰੇਸ਼ਨ ਹੋਇਆ। ਤੇ ਕਾਫੀ ਦੇਰ ਤੋਂ ਮੈਨੂੰ ਆਂਢ ਗੁਆਂਢ ਤੋਂ ਵੀ ਪਤਾ ਲੱਗਾ, ਜਿੱਥੋਂ ਤੱਕ ਮੇਰੀ ਜਾਣਕਾਰੀ ਸੀ ਮੈਂ ਸਾਰਿਆਂ ਨਾਲ ਗੱਲ ਕੀਤੀ, ਤਾਂ ਕਹਿੰਦੇ ਵੀ ਜਦੋਂ ਇਹਨਾਂ ਦੇ ਦਰਦ ਛਿੜਦੀ ਹੈ ਨਾ ਤੇ ਧਾਈਆਂ ਨਿਕਲ ਜਾਂਦੀਆਂ ਨੇ ਪੰਜਾਬੀ ਦੇ ਵਿੱਚ ਜੀ। ਤੇ ਇਹਨਾਂ ਨੂੰ ਐਮ ਆਰ I scanning ਕਰਾਉਣ ਗਿਆ ਸੀ, ਪਰ ਥੋੜੀ ਪ੍ਰੋਬਲਮ ਸੀ ਵੀ ਜਦੋਂ ਸਕੈਨਿੰਗ ਹੋਣ ਲੱਗਦੀ ਤੇ ਇਹਨਾਂ ਦਰਦ ਛਿੜ ਜਾਂਦੀ ਹੈ ਤੇ ਬਹੁਤ ਜ਼ਿਆਦਾ ਤੜਫਦੇ ਨੇ ਤੇ ਸਕੈਨਿੰਗ ਨਹੀਂ ਹੋ ਪਾ ਰਹੀ। ਕਾਲੜਾ ਹਸਪੀਟਲ ਮਖੂ ਵਿਖੇ ਇਹਨਾਂ ਨੇ ਵਿਖਾਇਆ ਸੀ, ਉਹਨਾਂ ਨੇ ਕਿਹਾ ਵੀ ਸਕੈਨਿੰਗ ਕਰਾਉਣ ਤੋਂ ਉਪਰੰਤ ਆਪਰੇਟ ਤੇ ਲਾਜ਼ਮੀ ਹੈ ਜੀ। ਹੋ ਵੀਰ ਜੀ ਨਾਲ ਗੱਲ ਕਰਦੇ ਹਾਂ। ਤੁਹਾਡੇ ਘਰ ਦੇ ਹਾਲਾਤ?
ਬਾਬਾ ਜੀ ਹਾਲਾਤ, ਸਾਡੇ ਘਰ ਤਾਂ ਆਟਾ ਵੀ ਨਹੀਂ ਹੈਗਾ ਖਾਣ ਨੂੰ ਤੇ।
ਅੱਛਾ ਜੀ, ਕੀ ਮੁਸ਼ਕਲਾਂ, ਕਾਰਨ ਕੀ?
ਬਸ ਇਹਨਾਂ ਦਾ ਕਾਰਨ ਹੀ ਪੈਸਾ ਜਿਹੜਾ ਹੈਗਾ, ਥਾਂ ਥੂੰ ਵੇਚ ਕੇ, ਜੋ ਵੀ ਸੰਦ ਪੈੜਾ ਵੇਚ ਕੇ, ਜੋ ਵੀ ਕੁਝ ਸਾਰਾ ਕੁਝ ਵੇਚ ਕੇ ਲਾਤਾ, ਤੁਹਾਨੂੰ ਤਾਂ ਕੁਛ ਨਹੀਂ ਰਹਿ ਗਿਆ।
ਤੁਹਾਡੇ ਕੋਲੇ ਮੋਟਰਸਾਈਕਲ ਹੁੰਦਾ ਸੀਗਾ, ਉਹ ਵੀ ਵੇਚਤਾ।
ਉਹ ਵੀ ਵੇਚ ਵੇਚ
ਹੁਣ ਜਿਹੜਾ ਘਰ 'ਚ ਸਮਾਨ ਇੰਨਾ ਕੁ ਪਿਆ ਹੋਈ ਆ ਬਸ।
ਇਹੋ ਹੀ ਹੋ ਗਿਆ।
ਸੰਗਤ ਜੀ, ਆਹ ਬਿਸਤਰਾ ਜੇ, ਉਹ ਇੱਕ ਆਟੇ ਲਈ ਮੱਟੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ, ਇਹ ਭਾਂਡੇ ਪਏ ਜੀ ਇਹਨਾਂ ਦੇ, ਤੇ ਆਹ ਦੋ ਨਿੱਕੇ ਨਿੱਕੇ ਟਰੰਕ ਤੇ ਆਹ ਸਮਾਨ ਜੀ ਇਹਨਾਂ ਦਾ ਜੀ। ਤੇ ਨਾਲ ਇੱਟ ਸਟਾ ਕੇ ਕੰਧਾਂ ਸ਼ੁਰੂ ਕੀਤੀ, ਉਹ ਵੀ ਗਾਰੇ ਦੀ ਚਨਾਈ, ਮਿੱਟੀ ਦੀ ਚਨਾਈ ਹੈ ਜੀ।
ਕਿਸੇ ਨੇ ਸਟਾਕ ਦਿੱਤੀ।
ਕਿਸੇ ਨੇ ਸਟਾ ਕੇ ਦਿੱਤੀ। ਇਹ ਜਗ੍ਹਾ ਤੁਹਾਡੀ ਆਪਣੀ ਹੈ ਜੀ?
ਨਹੀਂ ਜੀ, ਇਹ ਸਾਨੂੰ ਪੱਤੀ ਵਾਲਾ ਲੈ ਕੇ ਦਿੱਤੀ ਆ, ਦੋ ਤਿੰਨ ਮਰਲੇ ਉਹਨਾਂ ਪਏ ਹੋਏ ਇੱਥੇ।
ਵੀ ਵੈਸੇ ਦਿੱਤੀ ਵੀ ਤੁਸੀਂ ਚਲੋ ਇੱਕ ਵਾਰੀ ਆਪਣਾ ਰੈਣ ਬਸੇਰਾ ਕਰੋ ਜੀ।
ਕਰ ਆ ਘਰ ਪਾ ਲਓ ਇੱਥੇ ਤੁਸੀਂ ਕੰਮ।
ਡਾਕਟਰ ਨੇ ਕਿੰਨਾ ਖਰਚਾ ਦੱਸਿਆ ਸੀਗਾ ਜੀ?
ਡਾਕਟਰ ਨੇ ਦੱਸਿਆ ਸੀ ਪੰਜਾਹ ਪਚਵੰਜਾ ਹਜ਼ਾਰ ਰੁਪਏ ਦੇ ਲਾਗੇ ਦੱਸਿਆ।
ਲੱਗ ਜਾਣਾ।
ਹਾਂਜੀ।
ਸੰਗਤ ਜੀ ਠੀਕ ਹੈ, ਬਿਲਕੁਲ ਗੱਲ ਵੀਰ ਦੀ ਸਹੀ ਹੈ, ਕਿਉਂਕਿ ਜਦੋਂ ਆਪਰੇਟ ਕਰਦੇ ਨੇ ਤੇ ਕਈ ਹੋਰ ਨੁਕਸ ਰੱਬ ਨਾ ਕਰੇ, ਹੋਰ ਨੁਕਸ ਨਿਕਲ ਆਉਂਦਾ ਜਾਂ ਦਵਾਈ ਚੱਲਦੀ ਤੇ ਖਰਚਾ ਆ ਜਾਂਦਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਅਨੁਸਾਰ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਇਸ ਵੀਡੀਓ ਨੂੰ ਲੋਕਾਂ ਤੱਕ ਵੀ ਪਹੁੰਚਾਇਓ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾਨੀ ਸੱਜਣ ਤੱਕ ਇਹ ਗੱਲ ਪਹੁੰਚ ਜਾਵੇ, ਇਹ ਪਰਿਵਾਰ ਦਾ ਭਲਾ ਹੋ ਜਾਵੇ। ਦੋ ਛੋਟੇ ਛੋਟੇ ਬੱਚੇ ਆ ਜੀ।
ਕੁੜੀ ਮੁੰਡਾ।
ਕੁੜੀ ਦੀ ਉਮਰ ਕਿੰਨੀ ਸੀ?
ਉਹ ਬਾਹਰ ਜਿਹੜੀ ਸਬਜ਼ੀ ਬਣਾਉਣ ਡਈ ਹੋਈ।
ਹਾਂ ਸੰਗਤ ਜੀ, ਜਿਹੜੀ ਵੀਡੀਓ 'ਚ ਆਪਾਂ ਵੇਖਿਆ ਛੋਟੀ ਜਿਹੀ ਕੁੜੀ ਇੱਕ ਆਲੂ ਟੁੱਕ ਕਰਦੀ ਪਈ ਸੀ, ਉਹ ਇਹਨਾਂ ਦੀ ਕੁੜੀ। ਤੇ ਮੁੰਡਾ?
ਮੁੰਡਾ ਬਾਰਾਂ ਸਾਲਾਂ ਦਾ।
ਮੁੰਡਾ ਬਾਰਾਂ ਸਾਲਾਂ ਦਾ। ਬੱਚੇ ਪੜ੍ਹਦੇ ਨੇ?
ਸਰਕਾਰੀ ਸਕੂਲ।
ਸਰਕਾਰੀ ਸਕੂਲ 'ਚ ਪੜ੍ਹਦੇ ਨੇ, ਵੀ ਚਲੋ ਉਹ ਵੀ ਪੜ੍ਹਾਈ ਜ਼ਰੂਰੀ ਹੈ। ਸੰਗਤ ਜੀ ਬਹੁਤ ਹਾਲਾਤ ਮਾੜੇ ਨੇ।
ਮਨ ਮੇਰਾ ਵੀ ਖਰਾਬ ਹੋਇਆ। ਆਓ ਰਲ ਮਿਲ ਕੇ ਥੋੜਾ ਥੋੜਾ ਕਰਕੇ ਇਸ ਵੀਰ ਦਾ ਦਰਦ ਵੰਡਾਈਏ। ਸਭ ਤੋਂ ਵੱਡੀ ਗੱਲ ਕਿ ਇਹਨਾਂ ਦੇ ਘਰਦਿਆਂ ਨੂੰ ਅਗਰ ਆਪਰੇਸ਼ਨ ਹੋ ਜਾਂਦਾ, ਥੋੜ੍ਹਾ ਰਾਜੀ ਹੋ ਜਾਂਦੇ ਨੇ, ਤੇ ਇਹ ਵੀਰ ਆਪਣੀ ਕਿਰਤ ਤੇ ਜਾਣ ਜੋਗਾ ਆ, ਕਿਉਂਕਿ ਹੁਣ ਬੱਚੇ ਛੋਟੇ ਨੇ, ਘਰ 'ਚ ਹੋਰ ਕੋਈ ਸਹਾਰਾ ਨਹੀਂ, ਤੇ ਫਿਰ ਇਹਨੂੰ ਵੀ ਆਪਣੀ ਦਿਹਾੜੀ ਛੱਡ ਕੇ ਤੇ ਘਰਦਿਆਂ ਦੇ ਕੋਲ ਬਹਿਣਾ ਪੈਂਦਾ ਹੈ। ਯਤਨ ਕਰਿਓ ਜਿਤਨਾ ਜਲਦੀ ਹੋ ਸਕੇ। ਸਤਿਗੁਰੂ ਸਾਨੂੰ ਗੁਰਬਾਣੀ ਵਿੱਚ ਵੀ ਇਹੋ ਬਖਸ਼ਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿੱਤ ਲਾਏ। ਥੋੜਾ ਥੋੜਾ ਕਰਕੇ ਆਪਾਂ ਯਤਨ ਕਰੀਏ। ਦਾਸ ਦੇ ਨਾਲ ਸਤਾਨਵੇਂ ਅੱਠ ਸੌ ਤੇਰਾਂ ਚੁਹੱਤਰ ਇੱਕ ਸੈਂਤੀ ਤੇ ਆਪ ਜੀ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।